ਲੋਕ ਸਭਾ ਚੋਣਾਂ 2024 ਲਈ ਹਲਕਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਆਪਣੇ ਸਾਥੀਆਂ ਸਮੇਤ ਡੇਰਾ ਸੱਚਖੰਡ ਪੰਡਵਾ ਵਿਖੇ ਨਤਮਸਤਕ ਹੋਣ ਲਈ ਪੁੱਜੇ, ਜਿੱਥੇ ਡੇਰੇ ਦੇ ਮੁਖੀ ਅਤੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਚੇਅਰਮੈਨ 108 ਸੰਤ ਮਹਿੰਦਰਪਾਲ ਪੰਡਵਾ ਜੀ ਵੱਲੋਂ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਗਿਆ। ਇਸ ਮੌਕੇ ਡੇਰੇ ਵਿੱਚ ਆਏ ਹੋਏ ਸਾਰੇ ਹੀ ਆਗੂਆਂ ਨੂੰ ਸੰਤਾਂ ਮਹਾਂਪੁਰਸ਼ਾਂ ਦੀ ਅਗਵਾਈ ਵਿੱਚ ਬਣਦਾ ਸਨਮਾਨ ਵੀ ਬਖਸ਼ਿਆ ਗਿਆ।
ਜੋ ਬੋਲੇ ਸੋ ਨਿਰਭੈ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਬਾਬਾ ਹੰਸਰਾਜ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ। ਬੋਲੇ ਸੋ ਨਿਰਭੈ ਬਾਬਾ ਹੰਸਰਾਜ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਦਾ ਫਰਮਾਨ ਹੈ, ਸਭਨਾਂ ਲਈ ਇੱਕੋ ਜਿਹਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਧੰਨ ਧੰਨ ਡੇਰਾ ਸੰਤ ਬਾਬਾ ਹੰਸਰਾਜ ਮਹਾਰਾਜ ਏਕਤਾ ਦਾ ਉਪਦੇਸ਼ ਕਰਦਾ ਹੈ, ਕਿਉਂਕਿ ਸਾਰੀ ਦੁਨੀਆ ਨੂੰ ਪਤਾ ਬਾਬਾ ਹੰਸਰਾਜ ਜੀ ਗੁਰੂ ਰਵਿਦਾਸ ਮਿਸ਼ਨ ਇੱਕੋ ਇੱਕ ਸਰੋਵਰ ਜਿੱਥੇ ਏਕਤਾ ਦਾ ਬਣਾਇਆ, ਇੱਥੇ ਵੰਡ ਨਹੀਂ ਪਾਈ, ਇਸੇ ਕਰਕੇ ਏਕਤਾ ਦਾ ਉਪਦੇਸ਼ ਕੀਤਾ ਜਾਂਦਾ ਹੈ। ਸਰਬ ਸੰਗਤਾਂ, ਕਿਉਂਕਿ ਬਾਬਾ ਸਾਹਿਬ ਨੇ ਸੰਵਿਧਾਨ ਬਣਾਇਆ, ਇੱਕੋ ਜਿਹਾ ਹਰ ਇੱਕ ਨੂੰ ਵੋਟ ਦਾ ਅਧਿਕਾਰ ਦਿੱਤਾ ਹੈ। ਵੋਟ ਦੇ ਨਾਲ ਅਸੀਂ ਸਾਰੇ ਐਮਐਲਏ, ਐਮਪੀ, ਰਾਜੇ ਮਹਾਰਾਜੇ ਬਣਦੇ ਹਾਂ। ਤਾਂ ਕਿ ਜੋ ਵੋਟਾਂ ਦਾ ਦੌਰ ਹੈ, ਡੇਰੇ ਵਿਖੇ ਹਰ ਇੱਕ ਪਾਰਟੀ ਆ ਰਹੀ ਹੈ, ਸਾਰਿਆਂ ਨੂੰ ਜੀ ਆਇਆਂ ਆਖਦਾ ਦਾਸ, ਕਿਸੇ ਨਾਲ ਨਹੀਂ ਕਰਦਾ, ਕਿਉਂਕਿ ਮੇਰੇ ਭੈਣਾਂ ਭਰਾ ਹੀ ਆ ਸਾਰੇ, ਕੋਈ ਫਰਕ ਨਹੀਂ ਹੈ, ਸਾਰੇ ਹੀ ਸਾਡੇ ਤਾਇਆਂ ਚਾਚਿਆਂ ਦੇ ਪੁੱਤਰ ਹੀ ਆ। ਅਸੀਂ ਸਾਰਿਆਂ ਦਾ ਮਾਣ ਇੱਕੋ ਜਿਹਾ ਕਰਦੇ ਆ। ਇਹ ਜਿਹੜੀ ਵੋਟ ਹੈ, ਹਰ ਇੱਕ ਬੰਦੇ ਨੇ ਸੋਚ ਕੇ ਪਾਉਣੀ ਹੁੰਦੀ ਹੈ ਵੀ ਕਿਹੜਾ ਬੰਦਾ ਸਾਡੇ ਕੰਮ ਆਉਂਦਾ ਹੈ, ਕਿਹੜਾ ਬੰਦਾ ਸਾਡਾ ਕੰਮ ਕਰਦਾ ਹੈ, ਕਿਹੜਾ ਬੰਦਾ ਸਮਾਜ ਨੂੰ ਗਾਂਹ ਲਿਜਾਂਦਾ ਹੈ। ਇਹ ਮੈਂ ਜ਼ਰੂਰ ਕਹਾਂਗਾ, ਸਾਡਾ ਸੰਵਿਧਾਨ ਜੇਕਰ ਅਸੀਂ ਬਚਾਉਣਾ ਹੈ ਤੇ ਸਾਨੂੰ ਸੋਚਣਾ ਜ਼ਰੂਰ ਪਵੇਗਾ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਹੈ ਬਹੁਤ ਭਿਆਨਕ ਆ। ਇਸ ਕਰਕੇ ਸਾਡੇ ਗਰੀਬਾਂ ਦੀ ਬਾਂਹ ਫੜਨ ਵਾਲਾ ਕੋਈ ਸਾਨੂੰ ਚੰਗਾ ਨੇਤਾ ਚਾਹੀਦਾ ਹੈ। ਤੇ ਸਾਡੇ ਕੋਲ ਹੁਸ਼ਿਆਰਪੁਰ ਸਾਡੇ ਰਾਜਕੁਮਾਰ ਜੀ ਚੱਬੇਵਾਲ ਜੋ ਕਿ ਆਏ ਹੈ, ਸਰਪੰਚ ਸਾਹਿਬ ਡੇਰਾ ਬਾਬਾ ਹੰਸ ਮਤ ਨਤਮਸਤਕ ਹੋਣ ਵਾਲੇ, ਅਸੀਂ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਤੇ ਇਹ ਤੁਹਾਡਾ ਆਪਣਾ ਦਰਬਾਰ ਹੈ, ਅਸੀਂ ਤਾਂ ਤੁਹਾਡੇ ਸੇਵਾਦਾਰ ਹਾਂ। ਜੈ ਗੁਰਦੇਵ, ਧੰਨ ਗੁਰਦੇਵ।